ਸਿੰਘੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
sikh sewa society punjab ਦੇ ਵੱਲੋਂ ਦਾਸ ਜਗਸੀਰ ਸਿੰਘ ਮੌੜ, ਮੋਗੇ ਜ਼ਿਲ੍ਹੇ ਦਾ ਪਿੰਡ ਡਾਲਾ। ਸਿੰਘੋ, ਤੁਸੀਂ ਜਿਹੜੀ ਮੇਰੇ ਹੱਥ 'ਚ ਤਸਵੀਰ ਦੇਖ ਸਕਦੇ ਹੋ, ਸਹੀਦ ਭਾਈ ਹੁਸਨ ਸਿੰਘ ਡਾਲਾ ਇਹਨਾਂ ਦੀ ਹੈ ਨਾ, ਤੇ ਯੁੱਧ ਲੜਿਆ, ਪੰਥ ਲਈ ਕੁਰਬਾਨੀਆਂ ਕੀਤੀਆਂ, ਕੌਮ ਨੂੰ ਦੇਣਾ, ਸ਼ਹੀਦੀ ਪਾਈ। ਉਹਨਾਂ ਦੀ ਮਗਰ ਫੁਲਵਾੜੀ ਹੈ, ਮਾਤਾ ਜੀ ਬੈਠੇ ਹੈ। ਪਿੱਛੇ ਜੇ ਵੀ ਮਾਤਾ ਜੀ ਦਾ ਆਪਾਂ ਆਪਰੇਸ਼ਨ ਕਰਾਇਆ ਜਦੋਂ ਜਥੇਦਾਰ ਰਣਜੀਤ ਸਿੰਘ ਜੀ ਐਕਸਪੋਰਟ ਕੈਨੇਡਾ, ਉਹਨਾਂ ਵੱਲੋਂ ਸੇਵਾ ਸੀਗੀ। ਮਾਤਾ ਜੀ ਢਿੱਲੇ ਮੱਠੇ ਰਹਿੰਦੇ ਸੀ। ਉਹ ਤੋਂ ਬਾਅਦ ਭਾਈ ਸਾਹਿਬ ਦੇ ਬੇਟਾ ਜੀ ਹੈ ਬਾਈ ਜਗਮੋਹਨ ਸਿੰਘ ਜੀ, ਉਹਨਾਂ ਦੇ ਬੱਚੇ ਹੈ, ਫੁਲਵਾੜੀ ਹੈ ਜਿਹੜੇ ਪੜ੍ਹਦੇ। ਇਹਨਾਂ ਨੇ ਬੇਨਤੀ ਕੀਤੀ ਸੀਗੀ ਵੀ ਇੱਕ ਸਾਲ ਦੀ ਤਕਰੀਬਨ ਬੱਚਿਆਂ ਦੀ ਫੀਸ ਭਰਨ ਵਾਲੀ ਆ, ਤੇ ਕੋਈ ਹੈਲਪ ਕਰ ਸਕਦਾ ਤਾਂ ਜ਼ਰੂਰ ਕਰੋ, ਕਿਉਂਕਿ ਗੁਰਸਿੱਖ ਵੀਰ ਹੈ, ਪਰਿਵਾਰ ਹੈ, ਕਿਸੇ ਟਾਈਮ ਇਦਾਂ ਦੇ ਹਾਲਾਤ ਬਣ ਜਾਂਦੇ ਆ, ਕਾਰੋਬਾਰ ਨਹੀਂ ਰਹਿੰਦਾ ਵੀ ਜੀ ਬੱਚੇ ਪੜ੍ਹਾਉਣ ਵਾਲੇ ਆ, ਗੁਰਸਿੱਖ ਆ। ਛੋਟੀ ਜਿਹੀ ਬੱਚੀ, ਇਹਦਾ ਨਾਂ ਹੈਗਾ ਗੁਰਬਾਣੀ ਕੌਰ, ਬਹੁਤ ਪਿਆਰੀ ਹੈ। ਇਹ ਬੱਚਾ ਜਿਹੜਾ ਨਿਹੰਗ ਸਿੰਘ ਪੂਰੇ ਬਾਣੇ 'ਚ ਬੈਠਾ ਹੈ, ਬਾਬਾ ਫਤਿਹ ਸਿੰਘ ਹੈ, ਇਹਦਾ ਨਾਮ ਆ ਫਤਿਹ ਸਿੰਘ। ਇਹ ਦੋਹੇ ਜਿਹੜਾ ਹੈਗਾ ਸਕੂਲ ਜਗਮੀਤ ਸਿੰਘ ਸਕੂਲ ਹੈ ਬੱਧਨੀ, ਉੱਥੇ ਪੜ੍ਹਦੇ ਆ। ਪੈਂਤੀ ਹਜ਼ਾਰ ਰੁਪਇਆ ਟੋਟਲ ਜਿਹੜੀ ਇਹ ਬੱਚਿਆਂ ਦੀ ਫੀਸ ਭਰਨ ਵਾਲੀ ਪਈ ਸੀ ਇੱਕ ਸਾਲ ਦੀ। ਤੇ ਮੈਂ ਧੰਨਵਾਦ ਕਰ ਦੇਵਾਂ ਬਰਾੜ ਫੈਮਿਲੀ ਦਾ, ਵੀਰ ਚਰਨਜੀਤ ਸਿੰਘ ਜੀ ਸਿੰਗਾਪੁਰ, ਸਾਡੇ ਬੜੇ ਸਤਿਕਾਰਯੋਗ ਭਰਾ, ਬੜਾ ਪਿਆਰ ਪ੍ਰੇਮ ਉਹਨਾਂ ਨਾਲ, ਉਹਨਾਂ ਨੇ ਬੜਾ ਸਾਨੂੰ ਵਿਦੇਸ਼ਾਂ ਦੀ ਧਰਤੀ ਤੇ ਮਾਣ ਬਖਸ਼ਿਆ। ਤੇ ਕੱਲ੍ਹ ਹੀ ਉਹਨਾਂ ਨੇ ਦੇਖਣ ਸਾਰ ਜਿਹੜਾ ਬੱਚਿਆਂ ਦੀ ਫੀਸ ਜਾਰੀ ਕੀਤੀ ਹੈ ਤੇ ਅੱਜ ਹੀ ਅਸੀਂ ਭਰਨ ਆ ਗਏ ਹਾਂ, ਤਾਂ ਕਿ ਵੀ ਕਿਸੇ ਵੀ ਤਰ੍ਹਾਂ ਜਿਹੜਾ ਗੁਰਸਿੱਖ ਭਰਾ ਉਹਨੂੰ ਕਿਸੇ ਤਰ੍ਹਾਂ ਦੀ ਪ੍ਰੋਬਲਮ ਨਾ ਆਵੇ, ਕਿਸੇ ਵੀ ਟੈਨਸ਼ਨ 'ਚ ਨਾ ਰਹਿਣ ਬੱਚੇ, ਚੜ੍ਹਦੀ ਕਲਾ 'ਚ ਰਹਿਣ, ਇਹਨਾਂ ਨੂੰ ਇੱਦਾਂ ਨਾ ਮਹਿਸੂਸ, ਕਿਉਂਕਿ ਅੱਜ ਕੱਲ੍ਹ ਸਕੂਲਾਂ ਦੇ ਵਿੱਚ ਟੀਚਰ ਬੱਚਿਆਂ ਨੂੰ ਖੜ੍ਹਾ ਕਰਕੇ ਜਲੀਲ ਕਰਦੇ ਆ, ਫਿਰ ਬੱਚੇ ਜਿਹੜੇ ਉਹ ਹੀਨ ਭਾਵਨਾ ਦੇ ਨਾਲ ਸ਼ਿਕਾਰ ਹੋ ਜਾਂਦੇ ਆ, ਵੀ ਬੱਚੇ ਸੋਚਦੇ ਵੀ ਸਾਨੂੰ ਕਿਉਂ ਖੜ੍ਹੇ ਕਰਦੇ ਆ, ਸਾਡੀ ਕਿਉਂ ਬੇਇੱਜ਼ਤੀ ਕਰਦੇ ਆ ਨਾ। ਇਸ ਕਰਕੇ ਧੰਨਵਾਦ ਆ ਵੀਰ ਚਰਨਜੀਤ ਸਿੰਘ ਬਰਾੜ ਸਾਹਿਬ ਸਿੰਗਾਪੁਰ, ਮਾਲਕ ਉਹਨਾਂ ਦੀ ਫੈਮਿਲੀ ਨੂੰ ਚੜ੍ਹਦੀ ਕਲਾ 'ਚ ਰੱਖੇ, ਮਿਹਰ ਭਰੇ ਹੱਥ ਰੱਖੇ, ਜਿਨ੍ਹਾਂ ਨੇ ਬੱਚਿਆਂ ਦੀ ਪੂਰੇ ਸਾਲ ਦੀ ਟੈਨਸ਼ਨ ਖਤਮ ਕਰਤੀ ਹੈ। ਤੇ ਸ਼ਹੀਦ ਪਰਿਵਾਰ ਆ, ਕੌਮ ਲਈ ਲੜਨ ਵਾਲਾ ਪਰਿਵਾਰ ਹੈ। ਬਾਣੀ ਬਾਣੇ ਦੇ ਵਿੱਚ ਬੱਚੇ ਆ, ਬੱਚੇ ਤੁਸੀਂ ਦੇਖ ਸਕਦੇ ਹੋ, ਬੱਚੀ ਇਹਦਾ ਨਾਂ ਗੁਰਬਾਣੀ ਕੌਰ ਹੈ ਤੇ ਇਹ ਸਿੰਘ ਦਾ ਨਾਂ ਫਤਿਹ ਸਿੰਘ ਹੈ। ਬਾਈ ਨਾਲ ਬੈਠਾ ਹੁਸਨ ਸਿੰਘ ਡਾਲਾ, ਉਹਨਾਂ ਦੇ ਪੁੱਤਰ ਬਾਈ ਜਗਮੋਹਨ ਸਿੰਘ। ਆਪਣੀ ਕਿਰਤ ਕਮਾਈ ਕਰਦੇ ਆ, ਪਰ ਕਿਸੇ ਕਰਕੇ ਤੁਹਾਨੂੰ ਪਤਾ ਹੀ ਆ ਪੰਜਾਬ ਦੇ ਹਾਲਾਤ, ਕਾਰੋਬਾਰੀ ਕਰਕੇ ਦਿਹਾੜੀ ਦੇ ਨਾਲ ਗੁਜ਼ਾਰਾ ਨਹੀਂ ਹੁੰਦਾ। ਜੇ ਬੱਚੇ ਅਸੀਂ ਚੰਗੇ ਸਕੂਲਾਂ 'ਚ ਪੜ੍ਹਾਉਣੇ ਆ ਤਾਂ ਮਹਿੰਗੀਆਂ ਫੀਸਾਂ ਜਿਹੜਾ ਆਮ ਦਿਹਾੜੀਦਾਰ ਬੰਦਾ ਨਹੀਂ ਭਰ ਸਕਦਾ। ਇਸ ਕਰਕੇ ਧੰਨਵਾਦ ਮੈਂ ਫੇਰ ਕਰ ਦੇਵਾਂ ਬਰਾੜ ਫੈਮਿਲੀ ਦਾ, ਚਰਨਜੀਤ ਵੀਰ ਜੀ ਸਿੰਗਾਪੁਰ ਜਿਉਂਦਾ ਵਸਦਾ ਰਹੇ, ਜਿਨ੍ਹਾਂ ਨੇ ਪੈਂਤੀ ਹਜ਼ਾਰ ਰੁਪਏ ਉਹਨਾਂ ਦੀ ਫੀਸ ਭਰ ਕੇ ਅਹ, ਜਿਹੜਾ ਦਿਮਾਗ ਤੋਂ ਬੋਝ ਹੈ, ਟੈਨਸ਼ਨ ਆ, ਉਹ ਖਤਮ ਕੀਤੀ ਹੈ। ਵੀਰ ਜੀ, ਕੀ ਕਹਿਣਾ ਚਾਹੁੰਦੇ ਹੋ, ਫੀਸ ਜਿਹੜੀ ਭਰੀ ਗਈ ਹੈ ਪੂਰੇ ਸਾਲ ਦੀ?
ਬਹੁਤ ਬਹੁਤ ਧੰਨਵਾਦ ਭਾਈ ਸਾਹਿਬ ਜੀ, ਬਰਾੜ ਫੈਮਿਲੀ ਦਾ ਜੀ, ਜਿਨ੍ਹਾਂ ਨੇ ਸਾਡੇ ਬੱਚਿਆਂ ਦੀ ਫੀਸ ਭਰੀ ਹੈ ਜੀ।
ਹਾਂਜੀ,
ਪਰਮਾਤਮਾ ਦਿਨ ਦੁੱਗਣੀਆਂ ਰਾਤ ਚੌਗੁਣੀਆਂ ਤਰੱਕੀਆਂ ਬਖਸ਼ੇ।
ਸਿੰਘੋ, ਹੋਰ ਵੀ ਗੱਲ ਆ, ਤੁਹਾਨੂੰ ਮੈਂ ਬੱਚੇ ਨੂੰ ਬੁਲਾ ਦੇਣਾ। ਦੇਖੋ ਬੱਚਾ ਦੇਖੋ ਅਰਦਾਸ ਕਰ ਰਿਹਾ, ਕਿਵੇਂ ਬੋਲਦਾ, ਇਹਨੂੰ ਇਹਨੂੰ ਇਹ ਤੋਂ ਬੋਲਿਆ ਵੀ ਨਹੀਂ ਜਾਂਦਾ। ਇਹ ਵੀਰ ਜੀ ਜਮਾਂਦਰੂ ਹੈ।
ਹਾਂਜੀ, ਜਮਾਂਦਰੂ ਹੈ ਜੀ।
ਹੂੰ ਕੀ ਕਹਿਣਾ ਸੀ ਫਤਿਹ ਸਿੰਘ?
ਫਤਿਹ ਬੁਲਾ,
ਇਹਦੇ ਨੇੜੇ ਕਰਕੇ ਲੈ ਜਾਣ। ਕੀ ਕਹਿੰਦਾ, ਕੀ ਬੋਲਦਾ ਪੁੱਤ,
ਫਤਿਹ ਬੁਲਾ ਦੋ।
ਕੀ ਕਹਿ ਰਿਹਾ ਵੀਰ ਜੀ ਇਸ ਟਾਈਮ?
ਇਹ ਇਹ ਅਰਦਾਸ ਕਰਦਾ ਜੀ, ਚੜ੍ਹਦੀ ਕਲਾ ਰਹੇ
ਓਕੇ ਓਕੇ ਓਕੇ, ਵਾਹ ਜੀ ਵਾਹ ਜੀ। ਬਾਣੀ ਪੁੱਤ, ਤੂੰ ਕੀ ਕਹਿਣੀ ਆ, ਤੇਰੀ ਫੀਸ ਭਰੀ ਗਈ ਹੈ? ਆ ਵਾਹ, ਖੁਸ਼ ਹੈ, ਵਾਹ ਜੀ ਵਾਹ। ਸਿੰਘ, ਬਹੁਤ ਬਹੁਤ ਧੰਨਵਾਦ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।